ਬੀਤੇ ਕਈ ਦਿਨਾਂ ਤੋਂ ਪੈ ਰਹੀ ਅੰਤਾਂ ਦੀ ਗਰਮੀ ਨੇ ਹਰ ਚੀਜ਼ ਤੇ ਅਸਰ ਪਾਇਆ ਹੈ। ਉੱਥੇ ਕਿਸਾਨਾਂ ਦੀ ਝੋਨੇ ਦੀ ਪਨੀਰੀ ਵੀ ਗਰਮੀ ਦੀ ਮਾਰ ਨਾ ਝੱਲਦਿਆਂ ਖੇਤਾਂ ਦੇ ਵਿੱਚ ਸੁੱਕਣ ਲੱਗੀ ਹੈ। ਕਿਸਾਨ ਹੁਣ ਝੋਨੇ ਦੀ ਪਨੀਰੀ ਦੁਬਾਰਾ ਤੋਂ ਬੀਜਣ ਲਈ ਮਜਬੂਰ ਹੋਏ ਹਨ। ਇਹਨਾਂ ਕਿਸਾਨਾਂ ਦਾ ਕਹਿਣਾ ਹੈ ਕਿ ਸਮੇਂ ਦੀਆਂ ਸਰਕਾਰਾਂ ਫੋਕੀ ਬਿਆਨਬਾਜ਼ੀ ਤੋਂ ਵੱਧ ਕੁਝ ਨਹੀਂ ਕਰਦੀਆਂ, ਸਿਰਫ ਲਾਰੇ ਹੀ ਲਾਉਂਦੀਆਂ ਹਨ। ਉਹਨਾਂ ਦਾ ਕਹਿਣਾ ਹੈ ਕਿ ਝੋਨੇ ਦੀ ਪਨੀਰੀ ਬੀਜੀ ਸੀ, ਇਸ ਲਈ ਬੀਜ ਵੀ 2200 ਪ੍ਰਤੀ ਥੈਲੀ ਦਾ ਲਿਆ ਸੀ। ਇਸ ਦੇ ਨਾਲ ਹੀ ਤੇਲ, ਖਾਦ, ਪਾਣੀ, ਮਿਹਨਤ ਮਜ਼ਦੂਰੀ ਦਾ ਵੀ ਖਰਚਾ ਵੱਖਰਾ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਝੋਨੇ ਦੀ ਪਨੀਰੀ ਪੀਲੀ ਪੈ ਗਈ ਹੈ ਤੇ ਸੁੱਕਣ ਕਿਨਾਰੇ ਪੁੱਜ ਗਈ ਹੈ। ਇਸ ਮੌਕੇ ਤੇ ਕਿਸਾਨਾਂ ਦਾ ਕਹਿਣਾ ਹੈ ਕਿ ਹੋਰਨਾਂ ਦਰਜਨਾਂ ਪਿੰਡਾਂ ਵਿੱਚ ਵੀ ਇਹੀ ਹਾਲ ਹੈ।
ਇਹ ਜੀ ਜਿਹੜੀ ਪਨੀਰੀ ਹੈ ਜੀ, ਸਮਝ ਨਹੀਂ ਆਉਂਦੀ ਵੀ ਪਤਾ ਨਹੀਂ ਇਹ ਗਰਮੀ ਕਾਰਨ ਹੈ।
ਜੋ ਕੀ ਸਮੱਸਿਆ ਗਈ?
ਆ ਮੇਰੇ ਨਾਲ ਸਾਡੇ ਪਿੰਡ ਦੇ ਕਿਸਾਨ ਖੜ੍ਹੇ ਹੈ। ਜਿਹੜੀ ਇਹ ਪਨੀਰੀ ਹੈ, ਇੰਨੇ ਖਰਚਾ ਕਰਕੇ ਪਨੀਰੀ ਬੀਜੀ ਹੈ, ਜਿਹੜੀ ਕਿ 22-2200 ਰੁਪਏ ਦੀ ਥੈਲੀ ਹੈ ਹਾਈਬ੍ਰਿਡ ਦੀ, 3-3 ਕਿਲੋ ਦੀ, ਜਿਹੜਾ ਕਿ ਇਹਦਾ ਦੁਬਾਰੇ ਬੀਜਣ ਦੀ ਸਾਡੇ 'ਚ ਤਾਕਤ ਨਹੀਂ ਹੈ। ਪਹਿਲਾਂ ਹੀ 20-20 ਹਜ਼ਾਰ ਦਾ ਅਸੀਂ ਬੀਜ ਬੀਜੀ ਬੈਠੇ ਹਾਂ। ਇਹ ਗਰਮੀ ਕਾਰਨ ਇੰਨਾ ਬੁਰਾ ਹਾਲ ਹੋ ਰਿਹਾ ਵੀ ਸਾਨੂੰ ਕੋਈ ਸਮਝ ਨਹੀਂ ਆਉਂਦੀ। ਸਰਕਾਰਾਂ ਦੇ ਮਿੱਥੇ ਅਨੁਸਾਰ ਟਾਈਮ ਆ ਰਿਹਾ ਜੀਰੀ ਦੀ ਲੁਆਈ ਦਾ, ਪਰ ਪਨੀਰੀਆਂ ਸਾਡੇ ਕੋਲ ਹੋ ਨਹੀਂ ਰਹੀਆਂ। ਤੇ ਤੁਸੀਂ ਦੇਖਿਆ ਇਹ ਚਰੀਆਂ ਨੂੰ ਅਸੀਂ ਪਾਣੀ ਲਗਾਇਆ ਹੋਇਆ। ਸਾਡਾ ਜਿਹੜਾ ਪਾਣੀ ਹੈ, ਪਾਣੀ ਧਰਤੀ ਦਾ ਇੰਨਾ ਗਰਮ ਹੈ ਵੀ ਜੇ ਤੁਸੀਂ ਹੁਣ ਚੱਲਦੀ ਮੋਟਰ 'ਚ ਵੀ ਨਹਾਓਗੇ ਜਦ ਵੀ ਕੋਸਾ ਪਾਣੀ ਹੈ। 2 ਕਿਲੋਮੀਟਰ ਦੂਰ ਸਾਡੇ ਤੋਂ ਨਹਿਰ ਹੈ। ਹਰ ਇੱਕ ਸਰਕਾਰ ਆਉਂਦੀ ਹੈ, ਸਾਨੂੰ ਭਰੋਸਾ ਦੇ ਕੇ ਚਲੀ ਜਾਂਦੀ ਹੈ ਵੋਟਾਂ ਟਾਈਮ ਤੁਹਾਨੂੰ ਨਹਿਰੀ ਪਾਣੀ ਲਾਵਾਂਗੇ, ਤੇ ਸਾਨੂੰ ਨਹਿਰੀ ਪਾਣੀ ਦੀ ਕੋਈ ਸੁਵਿਧਾ ਨਹੀਂ ਹੋ ਰਹੀ। ਸਾਡੇ ਜਿਹੜੇ ਬਰਸੀਨ ਦਾ ਬੀਜ ਹੈ, ਲੱਖਾਂ ਰੁਪਈਏ ਦਾ ਬੀਜ ਤਾ, ਜਿਹੜਾ ਕਿ 20 ਦਿਨ ਪਹਿਲਾਂ ਪੱਕ ਗਿਆ ਗਰਮੀ ਕਾਰਨ ਤੇ ਸਾਡੇ ਮਾੜੇ ਪਾਣੀ ਕਾਰਨ। ਸਾਡੀ ਸਰਕਾਰਾਂ ਨੂੰ ਬੇਨਤੀ ਹੈ ਵੀ
ਸਰਪੰਚ ਸਾਹਿਬ, ਜਿਵੇਂ ਹੁਣ ਇਹ ਸੁੱਕ ਗਿਆ ਜੀ ਬੀਜ, ਬਿਲਕੁਲ ਉੱਪਰ ਹੋ ਗਿਆ, ਫਿਰ ਉਹਦਾ ਹੁਣ ਕੀ ਇਲਾਜ ਕਰੋਗੇ ਜੀ?
ਹੁਣ ਜੀ ਜੇ ਦੁਬਾਰਾ ਬੀਜਾਂਗੇ ਜੀ, ਦੁਬਾਰੇ ਬੀਜਣ ਨਾਲ ਅਸੀਂ ਲੇਟ ਹੋ ਜਾਵਾਂਗੇ। ਬੀਜਣਾ ਤਾਂ ਪੈਣਾ ਸਾਨੂੰ, ਹੋਰ ਸਾਡੇ ਕੋਲ ਹੋਰ ਕੋਈ ਹੱਲ ਨਹੀਂ ਹੈਗਾ।
ਨਹੀਂ, ਫਿਰ ਜਦੋਂ ਹੁਣ ਲੇਟ ਬੀਜੋਗੇ ਤੁਸੀਂ, ਫਿਰ ਬਹੁਤ ਲੇਟ ਨਹੀਂ ਹੋ ਜਾਊਗੀ ਤੁਹਾਡੀ?
ਹਾਂਜੀ, ਲੇਟ ਤਾਂ ਹੋਵਾਂਗੇ, ਸਾਨੂੰ ਤਾਂ ਘਾਟਾ ਹੀ ਘਾਟਾ ਇਹਦੇ 'ਚ ਹੀ, ਫਿਰ ਸਾਡੇ ਕੋਲ ਪਾਣੀ ਦਾ ਸਾਧਨ ਨਹੀਂ ਕੋਈ।
ਤੁਸੀਂ ਫਿਰ ਸਰਕਾਰਾਂ ਨੂੰ ਕੀ ਕਹਿਣਾ ਚਾਹ ਰਹੇ ਹੋ ਜੀ?
ਹਾਂ, ਸਾਡੀ ਤਾਂ ਸਰਕਾਰਾਂ ਨੂੰ ਇਹੀ ਬੇਨਤੀ ਹੈ, ਸਾਡੇ ਮੇਰੇ ਨਾਲ ਸਾਰੇ ਕਿਸਾਨ ਖੜ੍ਹੇ ਹੈ ਵੀ ਸਾਡੇ ਤੋਂ 2 ਕਿਲੋਮੀਟਰ ਦੂਰ ਨਹਿਰ ਹੈ, ਸਾਨੂੰ ਕਿਸੇ ਨਾ ਕਿਸੇ ਤਰ੍ਹਾਂ ਕਰਕੇ ਸਾਨੂੰ ਨਹਿਰੀ ਪਾਣੀ ਦੀ ਸੁਵਿਧਾ ਮਿਲਣੀ ਚਾਹੀਦੀ ਹੈ, ਨਹੀਂ ਇਹ ਇਲਾਕਾ ਤਾਂ ਸਾਡਾ ਬਿਲਕੁਲ ਖਤਮ ਹੋ ਚੁੱਕਿਆ।
ਕਿੰਨੀ ਦੂਰ ਪੈਂਦੀ ਹੈ ਜੀ ਨਹਿਰ?
ਸਾਨੂੰ ਹੀ 2 ਕਿਲੋਮੀਟਰ ਦੂਰ ਹੈ ਨਹਿਰ ਇੱਥੋਂ।
ਜਿਹੜੀ ਨਰਵਾਣਾ ਬ੍ਰਾਂਚ ਨਹਿਰ ਕਹਿੰਦੇ ਜਿਹਨੂੰ, ਗੰਡਾ ਖੜੀ ਨਹਿਰ ਜ਼ਿਆਦਾ ਬੋਲਦੇ 2 ਕਿਲੋਮੀਟਰ ਪੈਂਦੀ ਹੈ।
ਹਾਂਜੀ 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 ਹਾਂ, ਹਾਂਜੀ, ਗੰਡਾ ਖੇੜੀ ਵਾਲੀ ਨਹਿਰ 2 ਕਿਲੋਮੀਟਰ ਦੂਰ ਹੈ ਜੀ ਸਾਡੇ ਤੋਂ।
ਤੁਹਾਡਾ ਕਹਿਣ ਤੋਂ ਭਾਵ ਇਹ ਹੈ ਵੀ ਕਿਸੇ ਨਾ ਕਿਸੇ ਤਰ੍ਹਾਂ ਕੋਈ ਖਾਲ ਖੂਲ ਪਾ ਕੇ ਸੂਆ ਕੱਢ ਕੇ ਹੋਣਾ ਚਾਹੀਦਾ, ਪਰ ਸਰਕਾਰ ਤਾਂ ਇਹ ਗੱਲ ਕਹਿ ਰਹੀ ਹੈ ਵੀ ਅਸੀਂ ਹਰੇਕ ਖੇਤ ਨੂੰ ਨਹਿਰੀ ਪਾਣੀ ਲਾਵਾਂਗੇ ਜੀ।
ਹਾਂਜੀ ਹਾਂ, ਹਰ ਇੱਕ ਸਰਕਾਰ ਜਦੋਂ ਲੱਗੂਗਾ ਜੀ, ਸਾਡੇ ਕੋਲ ਆਇਆ ਜੀ, ਜਿੱਦਣ ਇਲੈਕਸ਼ਨ ਦੀ ਉਦਣ ਵੀ ਪਟਵਾਰੀ ਭੇਜੇ ਹੈ, ਸਾਡੇ ਤੋਂ ਲੈ ਗਏ ਜੀ, ਲਿਖ ਕੇ ਲਈ ਜਾਂਦੇ ਹਾਂ, ਜਦ ਤੱਕ ਲੱਗਦਾ ਨਹੀਂ ਸਾਨੂੰ ਭਰੋਸਾ ਕੋਈ ਨਹੀਂ ਜੀ।
ਇਹ ਪਨੀਰੀ ਜੀ ਅਸੀਂ 15 ਦਿਨ ਪਹਿਲਾਂ ਬੀਜੀ ਸੀਗੀ ਜੀ। ਬੀਜ ਵੀ ਅਸੀਂ ਬੜਾ ਮਹਿੰਗਾ ਲਿਆ, 2250 ਰੁਪਏ ਦੀ 3 ਕਿਲੋ ਦੀ ਥੈਲੀ ਆਈ ਹੈ, ਪਰ ਇਹ ਸੁੱਕ ਰਹੀ ਹੈ ਜੀ, ਗਰਮੀ ਕਰਕੇ ਸੁੱਕ ਰਹੀ ਹੈ ਜੀ ਸਾਰੀ। ਪਾਣੀ ਸਾਡਾ ਖਰਾਬ ਹੈ, ਪਾਣੀ ਗਰਮ ਹੈ। ਸਰਕਾਰਾਂ ਸਾਡੀ ਬਾਂਹ ਨਹੀਂ ਫੜਦੀਆਂ, ਸਰਕਾਰਾਂ ਨਹਿਰ ਦਾ ਪਾਣੀ ਲਾਉਂਦੀਆਂ ਤੇ ਲਾਉਂਦੀਆਂ ਹੈ ਨਹੀਂ। ਹਰ ਇੱਕ ਵਾਅਦਾ ਕਰਕੇ ਚਲੀ ਜਾਂਦੀਆਂ ਜੀ।
ਇਹ ਤੁਹਾਡੀ ਇਕੱਲੇ ਸੁੱਕੀ ਹੈ ਕਿ ਸਾਰੇ ਇਲਾਕੇ ਦੇ ਵਿੱਚ ਇਹੀ ਹਾਲ ਹੈ ਜੀ?
ਇਹ ਸਾਡੇ ਸਾਰੇ ਇਲਾਕੇ ਦਾ ਹੀ ਹਾਲ ਹੈ ਜੀ। ਜਿਹੜੇ ਸਾਡੇ 25-30 ਪਿੰਡ ਹੈਗੇ ਉਰੇ, ਸਾਰਿਆਂ ਦਾ ਇਹੀ ਹਾਲ ਹੈ।
ਅੱਛਾ, ਜਿਹੜੀ ਪਨੀਰੀ ਇਹ ਸੁੱਕ ਰਹੀ ਹੈ?
ਹਾਂਜੀ, ਪਾਣੀ ਕਰਕੇ ਸੁੱਕ ਰਹੀ ਹੈ ਜੀ, ਇੱਕ ਗਰਮੀ ਬਹੁਤ ਹੈ।
ਸਰਕਾਰ ਨੇ ਕਿੰਨਾ ਕੀ ਟਾਈਮ ਦਿੱਤਾ ਜੀ ਲਾਉਣ ਦਾ ਝੋਨਾ?
ਇਹੀ 15 ਤਰੀਕ ਕਿਹਾ ਸੀਗਾ, ਪਰ ਸਾਡੀ 15 ਤਰੀਕ ਤੱਕ ਸਾਡੀ ਪੌਦਾ ਨਹੀਂ ਹੋਈਆਂ ਹੈਗੀਆਂ, ਦੁਬਾਰੇ ਫੇਰ ਬੀਜਣੀ ਪੈਣੀ ਹੈ।
ਅੱਛਾ ਜੀ। ਫਿਰ ਇਹ ਤਾਂ ਹੋਰ ਦਾ ਖਰਚਾ ਹੋ ਜਾਊਗਾ ਜੀ।
ਹਾਂਜੀ, ਅਸੀਂ 30-30, 25-25 ਹਜ਼ਾਰ ਰੁਪਏ ਦੀ ਪੌਦਾ ਬੀਜ ਕੇ ਦੁਬਾਰੇ ਫੇਰ ਸਾਡਾ ਇਹ ਹਾਲ ਹੈ, ਦੁਬਾਰੇ ਫੇਰ ਬੀਜਣੀ ਪੈਣੀ ਹੈ ਲਿਆ ਕੇ ਬੀਜ।
ਫਿਰ ਇਹ ਤਾਂ ਬਾਈ ਤੁਹਾਨੂੰ ਘਾਟਾ ਬਹੁਤ ਪਈ ਹੈ, ਤੇ ਬਚੂਗੀ ਫਿਰ ਤੁਸੀਂ ਜਦੋਂ ਅੱਗੇ ਜੀਰੀ ਹੋਊਗੀ, ਫਿਰ ਤੇਲ, ਰੇਹ, ਪਾਣੀ, ਲੇਬਰ ਸਾਰਾ ਖਰਚਾ ਫਿਰ ਕਰਨਾ ਪਊਗਾ।
ਕਿਆ ਕਰੀਏ, ਇਹ ਤਾਂ ਪਰਮਾਤਮਾ, ਹੁਣ ਅਸੀਂ ਤਾਂ ਰੱਬ ਦੇ ਉੱਤੇ ਭਰੋਸਾ ਰੱਖਦੇ ਹਾਂ, ਸਰਕਾਰ ਨੇ ਤਾਂ ਸਾਡਾ ਭਰੋਸਾ ਉੱਠ ਗਿਆ।
ਨਹੀਂ, ਸਰਕਾਰਾਂ ਨਾਲੇ ਕਹਿੰਦੀਆਂ ਵੀ ਅਸੀਂ ਸਭ ਇਹਨਾਂ ਨੂੰ MSP ਦੇਵਾਂਗੇ, ਅਸੀਂ ਇਹ ਕਰਾਂਗੇ, ਅਸੀਂ ਉਹ ਕਰਾਂਗੇ, ਗੱਲਾਂ ਗੁੱਲਾਂ ਕਰਦੀਆਂ ਰਹਿੰਦੀਆਂ, ਕੋਈ ਤੁਹਾਨੂੰ ਦੇ ਨਹੀਂ ਰਿਹਾ, ਕੋਈ ਬਾਂਹ ਨਹੀਂ ਫੜ ਰਿਹਾ।
ਸਾਨੂੰ ਤਾਂ 1 ਰੁਪਈਆ ਨਹੀਂ ਦਿੱਤਾ।
ਕੋਈ ਵਾਅਦਾ ਕੋਈ ਨਹੀਂ ਪੂਰਾ ਕਰ।
ਸਾਡੀ ਕਣਕ ਦਾ ਸਾਡਾ 65% ਸਾਡਾ ਝਾੜ ਉਰੇ ਔਲੇ ਪੈ ਕੇ ਝੜ ਗਿਆ ਜੀ। ਸਾਨੂੰ 1 ਰੁਪਈਆ ਮੁਆਵਜ਼ੇ ਦਾ ਨਹੀਂ ਮਿਲਿਆ ਹੈਗਾ ਜੀ।
ਸਾਨੂੰ 1 ਰੁਪਈਆ ਮੁਆਵਜ਼ੇ ਕਹਿੰਦੇ ਆ।
ਕੁਛ ਵੀ ਨਹੀਂ ਮਿਲਿਆ ਜੀ।
ਅੱਛਾ, ਮੁਆਵਜ਼ਾ ਮਿਲੇ ਨਹੀਂ ਅਜੇ ਤੱਕ?
ਕੁਛ ਵੀ ਨਹੀਂ ਮਿਲਿਆ, ਸਾਡਾ ਨਾਂ ਵੀ ਨਹੀਂ ਹੈਗਾ ਮੁਆਵਜ਼ੇ 'ਚ।
ਨਹੀਂ, ਨਾਲੇ ਤਾਂ ਸਰਕਾਰ ਉਹ ਤਾਂ ਕਹਿੰਦੀਆਂ ਸੀ,
ਹੋਇਆ ਨੇ ਬਾਹਰ।
ਉਰੇ ਤੋਂ ਜੀ
ਸਰਕਾਰਾਂ ਤਾਂ ਕਹਿੰਦੀਆਂ ਸੀਗੀਆਂ ਵੀ ਅਸੀਂ ਕੱਲਾ ਕੱਲਾ ਇੱਕ ਰੁਪਈਆ ਰੁਪਈਆ ਦੇਵਾਂਗੇ ਮੁਆਵਜ਼ੇ ਦਾ।
1 ਰੁਪਈਆ ਨਹੀਂ ਜੀ ਸਾਡੇ ਮਿਲਿਆ ਹੈਗਾ, 1 ਰੁਪਈਆ ਨਹੀਂ ਮਿਲਿਆ ਹੈਗਾ।
ਪਟਵਾਰੀ ਜੀ ਭੇਜਦੇ ਆ, ਪਟਵਾਰੀ ਜੀ ਅਗਲਾ ਕੇ ਗੇੜਾ ਮਾਰ ਕੇ ਲੰਘਦਾ।
ਅੱਛਾ ਜੀ।
ਹਾਂਜੀ ਹਾਂ।
ਤੇ ਬਾਈ ਜੀ ਫਿਰ ਜਿਵੇਂ ਹੁਣ ਆਹ ਪਿੱਛੇ ਟਾਂਡੀ ਖੜੀ ਹੈ, ਇਹ ਟਾਂਡੀ ਵੀ ਸੁੱਕੀ ਪਈ ਹੈ, ਤਾਂ ਇਹ ਕੀ ਸਮੱਸਿਆ?
ਤੇ ਤੁਹਾਡੇ ਸਾਹਮਣੇ ਪਾਣੀ ਲਾਇਆ ਹੋਇਆ ਜੀ, ਫੇਰ ਸੁੱਕ ਰਹੀ ਹੈ ਜੀ।
ਅੱਛਾ, ਪਾਣੀ ਲਾਉਣ ਤੋਂ ਬਾਅਦ ਹੀ ਸੁੱਕ ਰਹੀ ਹੈ ਜੀ।
ਹਾਂਜੀ ਹਾਂਜੀ।
ਫਿਰ ਸੁੱਕੀ ਟਾਂਡੀ ਜਿਹੜੀ ਹੈਗੀ ਹੈ, ਇਹ ਤਾਂ ਪਸ਼ੂਆਂ ਵਾਸਤੇ ਖਰਾਬ ਕਰੂਗੀ।
ਪਸ਼ੂਆਂ ਨੂੰ ਖਰਾਬ ਕਰੇ, ਜਿੱਦਾਂ ਪਸ਼ੂ ਕੋਈ ਆਪਣਾ ਵਿਆਹਣ ਵਾਲਾ ਹੁੰਦਾ ਜੀ, ਉਹ ਵੀ ਤੂ ਜਾਂਦਾ ਜੀ।
ਮਤਲਬ ਪਸ਼ੂਆਂ ਵਾਸਤੇ ਖਰਾਬ ਹੈ ਇਹ।
ਹਾਂਜੀ ਹਾਂ।
ਤੇ ਤੁਸੀਂ ਪਹਿਲਾਂ ਇਹ ਬੀਜ ਬਿਜਾਈ ਕੀਤੀ, ਇਹ ਵੀ ਸੁੱਕੀ ਪਈ ਹੈ, ਤੇ ਇੱਧਰ ਆਹ ਬਰਸੀਨ ਹੈ, ਇਹ ਵੀ ਸੁੱਕੀ ਪਈ ਹੈ ਜੀ।
ਸਾਨੂੰ ਤਾਂ ਮਾਰ ਹੈ ਜੀ ਚਾਰੇ ਪਾਸੇ। ਜੇ ਆੜ੍ਹਤੀਆਂ ਤੋਂ ਪੈਸੇ ਮੰਗਦੇ, ਆੜ੍ਹਤੀ ਦਿੰਦੇ ਹੈਗੇ ਜੀ। ਜੇ ਉਹਦੇ ਕੋਲ ਕਣਕ ਜਾਊਗੀ ਤਾਂ ਹੀ ਪੈਸੇ ਦੇਣਗੇ। ਸਾਡੀ ਤਾਂ ਕਿੱਲੇ ਦੀ 8-8 ਕੁਆਂਟਲ ਕਣਕ ਝੜੀ ਹੈ, ਕਿੱਥੇ 22-22 ਕੁਆਂਟਲ ਝੜਦੀ ਹੈ ਜੀ।
ਇਹਦਾ ਕੀ ਕਾਰਨ ਸੀਗਾ ਜੀ?
ਇਹੀ ਆਪਣਾ ਔਲੇ ਪੈ ਗਏ ਜੀ, ਔਲੇ ਪੈ ਗਏ ਜੀ ਬਹੁਤ ਜ਼ਿਆਦਾ।
ਅੱਛਾ, ਓਲੇ ਪੈ ਗਏ, ਉਹ ਓਲੇ ਪੈ ਗਏ ਤਾਂ ਕਰਕੇ ਮਤਲਬ ਨੁਕਸਾਨ ਹੋ ਗਿਆ।
ਹਾਂਜੀ ਹਾਂ, ਹੁਣ ਆੜ੍ਹਤੀ ਵੀ ਨਹੀਂ ਦਿੰਦੇ। ਪਹਿਲਾਂ ਸਾਡਾ ਉਹ ਨੁਕਸਾਨ, ਹੁਣ ਪੌਦਾ ਦਾ ਨੁਕਸਾਨ, ਉਸ ਤੋਂ ਬਾਅਦ ਅੱਗੇ ਪਤਾ ਨਹੀਂ ਸਾਡਾ ਕਿਆ ਹੋਏਗਾ।
ਤੇ ਹੁਣ ਤੁਸੀਂ ਕੀ ਕਹਿਣਾ ਚਾਹ ਰਹੇ ਹੋ ਸਰਕਾਰ ਨੂੰ, ਤੁਹਾਡਾ ਕੀ ਹੀਲਾ ਹੋਣਾ ਚਾਹੀਦਾ ਜੀ?
ਸਾਡਾ ਤਾਂ ਇਹ ਹੀਲਾ ਹੋਣਾ ਚਾਹੀਦਾ, ਜਿਹੜੀ ਸਾਡੇ ਨਹਿਰ ਨਰਵਾਣਾ ਨਹਿਰ ਸਾਡੇ 2 ਕਿਲੋਮੀਟਰ ਦੂਰ ਹੈ ਜੀ। ਜੇ ਇਹਦਾ ਪਾਣੀ ਮਿਲ ਜੇ, ਸਾਡਾ ਸਾਰੇ ਇਲਾਕੇ ਦਾ ਫਾਇਦਾ ਹੋ ਜਾਊਗਾ ਜੀ।
ਨਹੀਂ, ਇਕੱਲੇ ਇਕੱਲੇ ਨਹਿਰ ਨਾਲ ਹੀ ਫਰਕ ਪੈ ਜਾਊਗਾ ਜੀ?
ਨਹਿਰ ਨਾਲ ਹੀ ਫਰਕ ਪੈ ਜਾਊਗਾ ਜੀ।
ਨਹੀਂ, ਸਰਕਾਰਾਂ ਤਾਂ ਕਹਿੰਦੀਆਂ ਵੀ ਅਸੀਂ ਤੁਹਾਨੂੰ ਪਾਣੀ ਦਾ ਕੱਲੇ ਕੱਲੇ ਪਿੰਡ ਨੂੰ, ਕੱਲੇ ਕੱਲੇ ਖੇਤ ਨੂੰ ਪਾਣੀ ਜਾ ਰਿਹਾ ਜੀ।
ਹੁਣ ਤਾਂ ਸਾਲ ਹੋ ਗਏ ਜੀ ਇਹਨਾਂ ਨੂੰ ਕਹਿੰਦੇ ਨੂੰ, ਕਦੇ ਕੁਝ ਕਰਿਆ ਤਾਂ ਹੈ ਨਹੀਂ।
ਅੱਛਾ, ਕਿਸੇ ਸਰਕਾਰ ਨੇ ਨਹੀਂ ਕੀਤਾ ਹੈਗਾ?
ਕਿਸੇ ਨੇ ਨਹੀਂ ਕਰਿਆ ਹੈਗਾ ਜੀ।
ਇਸ ਤੋਂ ਪਹਿਲਾਂ ਅਕਾਲੀ ਸਰਕਾਰ ਆਈ, ਕਾਂਗਰਸ ਸਰਕਾਰ ਆਈ।
ਹਾਂਜੀ ਹਾਂ, ਵੋਟਾਂ ਸਾਡੇ ਤੋਂ ਪਵਾ ਲੈਂਦੇ ਆ, ਕੰਮ ਕਰਦੇ ਨਹੀਂ ਹੈਗੇ। ਸਾਡੀ ਗੰਡੇ ਖੇੜੀ ਸੜਕਾਂ ਵੀ ਟੁੱਟੀ ਪਈਆਂ, ਬੁਰਾ ਹਾਲ ਹੋ ਰਿਹਾ। ਕੋਈ ਸਾਡੀ ਸਰਕਾਰ ਦਾ ਕੋਈ ਫਾਇਦਾ ਨਹੀਂ।
ਤੁਸੀਂ ਕੀ ਕਹਿਣਾ ਚਾਹ ਰਹੇ ਹੋ ਬਾਈ ਸਰਕਾਰ ਨੂੰ ਹੁਣ ਕੀ ਤੁਹਾਡਾ ਕੀ ਕੀ ਕਹਿਣਾ ਕੀ ਹੈ ਫਿਰ?
ਸਰਕਾਰ ਕਿਆ ਜੀ, ਪਤਾ ਨਹੀਂ ਕਿਆ ਹੋ ਰਿਹਾ। ਸਾਡੇ MLA ਹੈ, ਹੋਰ ਹੈ, ਕੋਈ ਕੁਝ ਕਰਦਾ ਤਾਂ ਹੈ ਨਹੀਂ। ਗੱਲਾਂ ਇਹ ਤਾਂ ਮਰਨੇ ਜੰਮਣੇ ਦੇ ਆਉਂਦੇ ਨੇ, ਜਦੋਂ ਉਦੋਂ ਆਉਂਦੇ ਜਦੋਂ ਵੋਟਾਂ ਦੀ ਲੋੜ ਹੁੰਦੀ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।